ਤੇ ਭਗਵੰਤ ਮਾਨ ਸਾਹਿਬ, ਉਦੋਂ ਤੁਹਾਨੂੰ ਕਿਉਂ ਨਹੀਂ ਦਿਖਦਾ ਜਦੋਂ ਤੁਸੀਂ ਇੱਕ ਆਮ ਘਰ ਦੇ ਮੁੰਡੇ ਤੇ, ਇੱਕ ਆਮ ਘਰ ਚੋਂ ਉੱਠਿਆ ਹੋਇਆ ਨੌਜਵਾਨ ਜਿਹਨੇ ਆਪਦੇ ਟੈਲੈਂਟ ਦੇ ਨਾਲ ਪੂਰੀ ਦੁਨੀਆ 'ਚ ਜਾਣ ਪਹਿਚਾਣ ਬਣਾਈ, ਆਪਦੀ ਕਲਾ ਦੇ ਨਾਲ ਆਪਣਾ ਘਰ ਬੰਨਿਆ, ਗਰੀਬੀ ਨੂੰ ਦੂਰ ਕੱਢਿਆ, ਤੇ ਅੱਜ ਤੁਹਾਡੀਆਂ ਅੱਖਾਂ 'ਚ ਰੜਕ ਰਿਹਾ ਭਾਨਾ ਸਿੱਧੂ। ਫਿਰ ਬੰਦਾ ਹੱਥ ਜੋੜਦਾ, ਰੋਂਦਾ, ਕੁਰਲਾਉਂਦਾ ਤੇ ਕਹਿੰਦਾ ਸਾਡੇ ਨਾਲ ਧੱਕਾ ਹੋ ਗਿਆ। ਪਰ ਇੱਕ ਪਾਸੇ ਉਹੀ ਬੰਦਾ ਜੇ ਕਿਸੇ ਹੋਰ ਤੇ ਧੱਕਾ ਕਰਦਾ ਹੋਵੇ, ਉੱਥੇ ਕਹਿ ਦਿੰਦਾ ਇਨਕਲਾਬ ਆ ਗਿਆ, ਇਨਕਲਾਬ ਆ ਗਿਆ। ਬੜੇ ਅੱਜ ਦੁੱਖ ਦੇ ਵਿੱਚ ਭਾਸ਼ਣ ਦੇ ਰਹੇ ਸੀ, ਦੁੱਖ ਝਲਕ ਰਿਹਾ ਸੀ ਅੱਖਾਂ 'ਚੋਂ ਤੁਹਾਡੇ, ਹੰਝੂ ਤੱਕ ਆ ਰਹੇ ਸੀ। ਭਗਵੰਤ ਮਾਨ ਸਾਹਿਬ, ਬੀਜੇਪੀ ਦਾ ਤਾਂ ਹੋ ਗਿਆ ਤੁਹਾਡੇ ਨਾਲ ਧੱਕਾ, ਪਰ ਜਦੋਂ ਤੁਸੀਂ ਖੈਰੇ ਨੂੰ ਅੰਦਰ ਕਰਦੇ ਹੋ ਤਾਂ ਤੁਹਾਡਾ ਇਨਕਲਾਬ ਆ ਜਾਂਦਾ। ਉਹ ਜਦੋਂ ਤੁਹਾਡੇ ਨਾਲ ਧੱਕਾ ਹੁੰਦਾ ਤੇ ਫੇਰ ਕਹਦੇ ਹੋ ਇਹ ਤਾਂ ਜੀ ਸ਼ਰੇਆਮ ਧੱਕਾ ਹੈ। ਜਦੋਂ ਆਪਦੇ ਘਰੇ ਅੱਗ ਲੱਗਦੀ ਹੈ, ਜਦੋਂ ਆਪਦੇ ਨਾਲ ਧੱਕਾ ਹੁੰਦਾ ਹੈ, ਜਦੋਂ ਆਪਦੇ ਤੇ ਤਸੱਦਦ ਹੁੰਦਾ ਹੈ, ਤੇ ਬੰਦਾ ਫਿਰ ਚੀਕਾਂ ਮਾਰਦਾ, ਚੀਕਾਂ। ਫਿਰ ਬੰਦਾ ਹੱਥ ਜੋੜਦਾ, ਰੋਂਦਾ, ਕੁਰਲਾਉਂਦਾ ਤੇ ਕਹਿੰਦਾ ਸਾਡੇ ਨਾਲ ਧੱਕਾ ਹੋ ਗਿਆ। ਪਰ ਇੱਕ ਪਾਸੇ ਉਹੀ ਬੰਦਾ ਜੇ ਕਿਸੇ ਹੋਰ ਤੇ ਧੱਕਾ ਕਰਦਾ ਹੋਵੇ, ਉੱਥੇ ਕਹਿ ਦਿੰਦਾ ਇਨਕਲਾਬ ਆ ਗਿਆ, ਇਨਕਲਾਬ ਆ ਗਿਆ। ਹੁਣ ਤੁਸੀਂ ਸਮਝ ਗਏ ਹੋਣੇ ਕਿ ਮੈਂ ਗੱਲ ਕਿਹਦੀ ਕਰਨ ਲੱਗਿਆ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਮੈਂ ਤੁਹਾਨੂੰ ਕਹਿਣਾ ਚਾਹਣਾ ਕਿ ਅੱਜ ਤੁਹਾਡੇ ਨਾਲ ਚੰਡੀਗੜ੍ਹ ਦੇ ਵਿੱਚ ਬੀਜੇਪੀ ਨੇ ਧੱਕਾ ਕੀਤਾ, ਮੇਅਰ ਚੁਣਨ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਕੀਤੀ, ਤੇ ਤੁਸੀਂ ਬੜੇ ਅੱਜ ਕਲਪੇ, ਬੜੇ ਅੱਜ ਬਿਲਕੇ, ਬੜੇ ਅੱਜ ਦੁੱਖ ਦੇ ਵਿੱਚ ਭਾਸ਼ਣ ਦੇ ਰਹੇ ਸੀ, ਦੁੱਖ ਝਲਕ ਰਿਹਾ ਸੀ ਅੱਖਾਂ 'ਚੋਂ ਤੁਹਾਡੇ, ਹੰਝੂ ਤੱਕ ਆ ਰਹੇ ਸੀ। ਤੇ ਭਗਵੰਤ ਮਾਨ ਸਾਹਿਬ, ਬੀਜੇਪੀ ਦਾ ਤਾਂ ਹੋ ਗਿਆ ਤੁਹਾਡੇ ਨਾਲ ਧੱਕਾ, ਪਰ ਜਦੋਂ ਤੁਸੀਂ ਖੈਰੇ ਨੂੰ ਅੰਦਰ ਕਰਦੇ ਹੋ ਤਾਂ ਤੁਹਾਡਾ ਇਨਕਲਾਬ ਆ ਜਾਂਦਾ। ਤੁਹਾਡੇ ਵਰਕਰ ਕਹਿੰਦੇ ਆ ਇਨਕਲਾਬ ਆ ਗਿਆ। ਉਹ ਜਦੋਂ ਤੁਹਾਡੇ ਨਾਲ ਧੱਕਾ ਹੁੰਦਾ ਤੇ ਫੇਰ ਕਹਦੇ ਹੋ ਇਹ ਤਾਂ ਜੀ ਸ਼ਰੇਆਮ ਧੱਕਾ ਹੈ, ਇਹ ਬੀਜੇਪੀ ਸਾਨੂੰ ਦੱਬਣਾ ਚਾਹੁੰਦੀ ਹੈ, ਬੀਜੇਪੀ ਸਾਨੂੰ ਜੇਲ੍ਹਾਂ 'ਚ ਭੇਜਣਾ ਚਾਹੁੰਦੀ ਹੈ, ਬੀਜੇਪੀ ਐਂ ਕਰਦੀ ਹੈ, ਬੀਜੇਪੀ ਐਂ ਕਰਦੀ ਹੈ, ਮੋਦੀ ਐਂ ਕਰਦਾ। ਪਰ ਇੱਕ ਪਾਸੇ ਪੰਜਾਬ ਦੇ ਕੱਲ ਲੱਖਾਂ ਲੋਕਾਂ ਨੇ ਇਕੱਠੇ ਹੋ ਕੇ ਭਗਵੰਤ ਸਾਹਿਬ ਤੈਨੂੰ ਕਿਹਾ ਕਿ ਤੂੰ ਧੱਕਾ ਕਰ ਰਿਹਾ ਹੈ, ਤੂੰ ਤਸੱਦਦ ਕਰ ਰਿਹਾ ਹੈ ਭਾਨੇ ਤੇ, ਤੂੰ ਗਲਤ ਕਰ ਰਿਹਾ ਹੈ, ਇਹ ਗਲਤੀ ਤੈਨੂੰ ਭੁਗਤਣੀ ਪਊਗੀ। ਤੇ ਤੇਰੇ ਹੀ ਵਰਕਰਾਂ ਨੇ ਉੱਥੇ ਰੈਲੀ ਦੇ ਵਿੱਚ ਆ ਕੇ ਕਿਹਾ ਕਿ ਅਸੀਂ ਭਾਵੇਂ ਝਾੜੂ ਦੇ ਆਂ, ਪਰ ਅੱਜ ਇਨਸਾਨੀਅਤ ਨਾਤੇ ਭਾਨੇ ਸਿੱਧੂ ਨਾਲ ਖੜੇ ਆਂ।
ਤੇ ਭਗਵੰਤ ਮਾਨ ਸਾਹਿਬ, ਉਦੋਂ ਤੁਹਾਨੂੰ ਕਿਉਂ ਨਹੀਂ ਦਿਖਦਾ ਜਦੋਂ ਤੁਸੀਂ ਇੱਕ ਆਮ ਘਰ ਦੇ ਮੁੰਡੇ ਤੇ, ਇੱਕ ਆਮ ਘਰ ਚੋਂ ਉੱਠਿਆ ਹੋਇਆ ਨੌਜਵਾਨ ਜਿਹਨੇ ਆਪਦੇ ਟੈਲੈਂਟ ਦੇ ਨਾਲ ਪੂਰੀ ਦੁਨੀਆ 'ਚ ਜਾਣ ਪਹਿਚਾਣ ਬਣਾਈ, ਆਪਦੀ ਕਲਾ ਦੇ ਨਾਲ ਆਪਣਾ ਘਰ ਬੰਨਿਆ, ਗਰੀਬੀ ਨੂੰ ਦੂਰ ਕੱਢਿਆ, ਤੇ ਅੱਜ ਤੁਹਾਡੀਆਂ ਅੱਖਾਂ 'ਚ ਰੜਕ ਰਿਹਾ ਭਾਨਾ ਸਿੱਧੂ। ਤੇ ਮੈਂ ਅੱਜ ਦੇਖ ਕੇ ਮੈਂ ਹੱਸ ਰਿਹਾ ਸੀ ਕਿ ਜਦੋਂ ਆਪਦੇ ਤੇ ਧੱਕਾ ਹੁੰਦਾ ਹੈ ਤਾਂ ਫਿਰ ਬੜੇ ਬਿਲਕਦੇ ਆ ਭਗਤ, ਤੇ ਫਿਰ ਬਹੁਤ ਕੁਝ ਹੁੰਦਾ, ਬੜੇ ਕੁਰਲਾਉਂਦੇ ਆ। ਪਰ ਜਦੋਂ ਤੁਸੀਂ ਪੰਜਾਬ ਦੇ ਆਮ ਘਰਾਂ ਦੇ ਪੁੱਤਾਂ ਤੇ ਤਸੱਦਦ ਕਰਦੇ ਹੋ, ਜੇਲ੍ਹਾਂ ਭੇਜਦੇ ਹੋ, ਡਿਬਰੂਗੜ੍ਹ ਭੇਜਦੇ ਹੋ, ਕਿੰਨਾਂ ਨੂੰ? ਉਹ ਮੰਤਰੀ ਵਰਗੇ, ਪ੍ਰਧਾਨ ਮੰਤਰੀ ਵਰਗੇ ਨੌਜਵਾਨ ਓਏ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਐ ਲਾ ਲਓ ਵੀ ਨਵਾਂ ਨਵਾਂ ਉਹਨੇ ਅੰਮ੍ਰਿਤ ਛਕਿਆ ਸੀ, ਜਿਹੜਾ ਵਿਚਾਰਾ ਐ ਲਾ ਲਓ ਵੀ ਹਾਸੇ ਠਿੱਠੇ ਵਾਲਾ ਨੌਜਵਾਨ ਸੀ, ਹਸਾਉਂਦਾ ਸੀ ਲੋਕਾਂ ਨੂੰ, ਉਹ ਤੇ ਪਰਚਾ ਕਾਹਦਾ? NSA, ਦੇਸ਼ ਧਰੋਹ ਦਾ। ਉਹ ਜਿਹੜਾ ਬੰਦਾ ਇੰਨਾ ਨਰਮ ਹੋਵੇ, ਭਗਤ ਹੋਵੇ, ਜਿਹੜਾ ਲੋਕਾਂ ਨੂੰ ਹਸਾਉਂਦਾ ਹੋਵੇ, ਉਹ ਬੰਦਾ ਕਦੇ ਦੇਸ਼ ਤੋੜ ਸਕਦਾ? ਇੱਥੋਂ ਪਤਾ ਲੱਗ ਜਾਂਦਾ ਕਿ ਧੱਕਾ ਤੁਸੀਂ ਕਰਦੇ ਹੋ। ਤੁਹਾਡੇ ਵਾਲਾ ਧੱਕਾ ਸਰਾਸਰ ਗਲਤ ਹੈ। ਤੁਹਾਡੇ ਵਾਲਾ ਧੱਕਾ ਉਹ ਹੈ ਜੋ ਸਾਡੇ ਨਾਲ 91 92 ਚ ਹੋਇਆ। 91 92 ਦੇ ਵਿੱਚ ਵੀ ਐਵੇਂ ਹੁੰਦਾ ਰਿਹਾ, ਘਰਾਂ ਚੋਂ ਨੌਜਵਾਨ ਚੱਕਣੇ ਤੇ ਉਹਨਾਂ ਦੇ ਝੂਠੇ ਮੁਕਾਬਲੇ ਬਣਾ ਦੇਣੇ, ਉਹਨਾਂ ਨੂੰ ਜੇਲ੍ਹਾਂ 'ਚ ਰੱਖ ਲੈਣਾ, ਉਹਨਾਂ ਨੂੰ ਦਬਾਉਣਾ, ਉਹਨਾਂ ਦੀ ਆਵਾਜ਼ ਦੱਬਣੀ, ਆਹੀ ਕੁਝ ਹੁੰਦਾ ਰਿਹਾ। ਪਰ ਅੱਜ ਮੈਂ ਦੇਖ ਕੇ ਯਾਰ ਸੋਚ ਵੀ ਰਿਹਾ ਸੀ ਕਿ ਯਾਰ ਜਦੋਂ ਆਪਦੇ ਘਰੇ ਅੱਗ ਲੱਗਦੀ ਹੈ ਉਦੋਂ ਪਤਾ ਲੱਗਦਾ ਹੈ। ਇਸ ਕਰਕੇ ਪੰਜਾਬ ਦੇ ਲੋਕੋ, ਇਹ ਗੱਲ ਮੈਂ ਤੁਹਾਨੂੰ ਕਹਿਣਾ ਕਿ ਇਹਨਾਂ ਨੇ ਧੱਕਾ ਕੱਲੇ ਕੱਲੇ ਨਾਲ ਕਰਨਾ ਹੈ। ਜੇ ਇਕੱਠੇ ਹੋ ਜਾਓਗੇ, ਮੁੱਠੀ ਬੰਦ ਹੀ ਸੋਹਣੀ ਲੱਗਦੀ ਹੈ, ਮੁੱਠੀ ਬੰਦ ਹੀ ਚੰਗੀ ਹੁੰਦੀ ਹੈ। ਜੇ ਐਵੇਂ ਇਕੱਠੇ ਹੋ ਜਾਓਗੇ ਨਾ ਤਾਂ ਫਿਰ ਜੁਰਤ ਨਹੀਂ ਕੋਈ ਹੱਥ ਪਾ ਜਾਊਗਾ, ਜੁਰਤ ਨਹੀਂ ਕੋਈ ਅੱਖਾਂ ਕੱਢ ਜੂਗਾ, ਜੁਰਤ ਨਹੀਂ ਕੋਈ ਤਸੱਦਦ ਕਰ ਦੂਗਾ, ਜੁਰਤ ਨਹੀਂ ਕੋਈ ਜੇਲ੍ਹਾਂ 'ਚ ਭੇਜ ਦੂਗਾ। ਪਰ ਸਾਡੇ ਰਾਹ ਵੱਖੋ ਵੱਖ ਹੋ ਗਏ ਨੇ, ਅਸੀਂ ਕੋਈ ਕਿੱਧਰ, ਕੋਈ ਕਿੱਧਰ, ਕੋਈ ਕਿੱਧਰ ਤੇ ਕੋਈ ਕਿੱਧਰ। ਜੇ ਇੱਥੇ ਵੱਡੇ ਇਕੱਠ ਹੋ ਜਾਂਦੇ ਆ ਤੇ ਕੁਝ ਕੁ ਬੰਦਿਆਂ ਨੂੰ ਫਿਰ ਜੈਲਸੀ ਹੁੰਦੀ ਹੈ, ਇਹ ਇਹਨਾਂ ਦਾ ਇਕੱਠ ਸੀ, ਇਹ ਇਹਨਾਂ ਦਾ ਇਕੱਠ ਸੀ। ਓਏ ਭਰਾਵੋ, ਕਿਹਦੇ ਇਕੱਠ ਹੈ, ਕਿਹਦੇ ਤੇ ਤਸੱਦਦ ਹੋ ਰਿਹਾ ਹੈ? ਓਏ ਹੈਗੇ ਤੇ ਪੰਜਾਬ 'ਚ ਹੀ ਆ, ਖੂਨ ਤਾਂ ਇੱਕੋ ਹੈ। ਕਿਉਂ ਨਹੀਂ ਫਿਰ ਇੱਕ ਦੂਜੇ ਨਾਲ ਖੜਦੇ? ਕਿਉਂ ਨਹੀਂ ਇੱਕੋ ਰਾਹ ਤੇ ਸਭ ਚੱਲਦੇ? ਅਸੀਂ ਖੁੱਲੇ ਸੱਦੇ ਦਿੱਤੇ ਸਾਰਿਆਂ ਨੂੰ, ਸਾਰੇ ਵਖਰੇਵੇਂ ਮਿਟਾ ਦਿੱਤੇ ਕਿ ਭਾਵੇਂ ਕੋਈ ਕਾਮਰੇਡਾਂ ਦੀ ਜਥੇਬੰਦੀ ਆ, ਭਾਵੇਂ ਕੋਈ ਸਿੱਖਾਂ ਦੀ ਜਥੇਬੰਦੀ ਹੈ, ਭਾਵੇਂ ਕਿਸੇ ਵੀ ਕੋਈ ਪਾਰਟੀ ਦਾ ਆਵੇ ਤੇ ਬੋਲ ਕੇ ਜਾਵੇ, ਹਮਦਰਦੀ ਜਤਾ ਕੇ ਜਾਵੇ। ਅਸੀਂ ਖੁੱਲੇ ਸੱਦੇ ਦਿੱਤੇ। ਜਿਹੜੇ ਜਥੇਬੰਦਕ ਬੰਦੇ ਆਏ, ਜਿਹੜੇ ਕਿਸੇ ਪਾਰਟੀਆਂ ਦੇ ਬੰਦੇ ਆਏ, ਅਸੀਂ ਜੀ ਆਇਆਂ ਨੂੰ ਆਖਿਆ। ਪਰ ਕੁਝ ਕੁ ਜਥੇਬੰਦੀਆਂ ਦੇ ਬੰਦੇ ਨਹੀਂ ਆਏ, ਉਹ ਉਹਨਾਂ ਦੀ ਮਰਜ਼ੀ ਹੈ। ਉਹ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਕਿਉਂ ਨਹੀਂ ਖੜਦੇ, ਪਰ ਆਉਣ ਦਾ ਹੱਕ ਬਣਦਾ, ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਲੜਨ ਦਾ ਹੱਕ ਬਣਦਾ। ਪੰਜਾਬੀ ਹੋਏ ਤਾਂ ਮੈਂ ਦੱਸਦਾ ਸੀ ਧੱਕਾ ਵੀ ਜਦੋਂ ਆਪਦੇ ਤੇ ਬੀਤਦੀ ਹੈ ਤਾਂ ਫਿਰ ਕੀ ਬੀਤਦੀ ਹੈ। ਅੱਜ ਹੋ ਕੇ ਹਟਿਆ। ਇੱਥੇ ਖਹਿਰਾ ਅੰਦਰ ਜਾਵੇ, ਇੱਥੇ ਭਾਨਾ ਅੰਦਰ ਜਾਵੇ, ਇੱਥੇ ਸਾਡੇ ਮੁੰਡੇ ਅੰਮ੍ਰਿਤ ਛਕਾਉਂਦੇ ਛਕਾਉਂਦੇ, ਸਿੱਖੀ ਦਾ ਪ੍ਰਚਾਰ ਕਰਦੇ ਕਰਦੇ ਡਿਬਰੂਗੜ੍ਹ ਜੇਲ੍ਹਾਂ 'ਚ ਜਾਣ, ਤਾਂ ਇਹ ਕਹਿੰਦੇ ਐ ਇਨਕਲਾਬ ਆ ਗਿਆ, ਪੰਜਾਬ ਰੰਗਲਾ ਪੰਜਾਬ ਬਣ ਗਿਆ, ਅਸੀਂ ਨਹੀਂ ਛੱਡਾਂਗੇ ਇਦਾਂ ਦੇ ਸ਼ਰਾਰਤੀ ਅਨਸਰਾਂ ਨੂੰ, ਅਸੀਂ ਨਹੀਂ ਛੱਡਾਂਗੇ ਇਦਾਂ ਦੇ ਬੰਦਿਆਂ ਨੂੰ। ਬਲਕਿ ਉਹ ਬੰਦੇ ਪੰਜਾਬ ਬਚਾਉਣ ਦੀਆਂ ਗੱਲਾਂ ਕਰਦੇ ਹੁੰਦੇ ਆ। ਤੇ ਜਦੋਂ ਇਹਨਾਂ ਨੂੰ ਈਡੀ ਦਾ ਸੰਮਣ ਆਉਂਦਾ ਤੇ ਜਦੋਂ ਇਹਨਾਂ ਦਾ ਸਸੋਦੀਆ ਅੰਦਰ ਜਾਂਦਾ ਹੈ, ਜਦੋਂ ਇਹਨਾਂ ਦਾ ਜਤਿੰਦਰ ਜੈਨ ਅੰਦਰ ਜਾਂਦਾ ਹੈ, ਤੇ ਫੇਰ ਕੀ ਕਹਿੰਦੇ ਆ? ਧੱਕਾ ਹੋ ਗਿਆ ਜੀ। ਫਿਰ ਥਾਣਿਆਂ ਅੱਗੇ ਧਰਨੇ ਵੀ ਲਾਉਂਦੇ ਆ, ਫਿਰ ਇਕੱਠ ਵੀ ਕਰਦੇ ਆ। ਫਿਰ ਇਹਨਾਂ ਦੇ ਆ ਜਿਹੜੇ ਸੋਸ਼ਲ ਮੀਡੀਆ ਤੇ ਫੇਕ ਬੰਦੇ ਬੈਠੇ ਆ, ਫਿਰ ਉਹ ਵੀ ਕੁਰਲਾਉਂਦੇ ਆ, ਕਲਪਦੇ ਆ। ਤੇ ਇਹਨਾਂ ਦੇ ਭਗਤਾਂ ਨੇ ਤਾਂ ਕਲਪਣੀ ਕਲਪਣਾ, ਉਹ ਤਾਂ ਹੈ ਹੀ ਭਗਤ, ਉਹਨਾਂ ਨੂੰ ਤਾਂ ਕਹਿਣਾ ਹੀ ਕੀ ਹੈ। ਉਹ ਤਾਂ ਅੰਨੇ ਹੋ ਕੇ ਪਿੱਛੇ ਲੱਗੇ ਹੋਏ ਨੇ। ਭਾਵੇਂ ਸਰਕਾਰ ਸਿੱਖੀ ਤੇ ਹਮਲਾ ਕਰੇ, ਭਾਵੇਂ ਸਰਕਾਰ ਆਮ ਘਰਾਂ ਦੇ ਮੁੰਡਿਆਂ ਤੇ ਹਮਲਾ ਕਰੇ, ਉਹਨਾਂ ਭਗਤਾਂ ਨੇ ਨਹੀਂ ਕਹਿਣਾ ਕਿ ਇਹ ਮਾੜੇ ਐ। ਉਹਨਾਂ ਨੇ ਨਹੀਂ ਇਹਨਾਂ ਦਾ ਖਹਿੜਾ ਛੱਡਣਾ, ਉਹਨਾਂ ਨੇ ਭਗਤੀ ਰਹਿਣਾ, ਉਹਨਾਂ ਨੇ ਇਹਨਾਂ ਦੇ ਪਿੱਛੇ ਹੀ ਲੱਗਿਆ ਰਹਿਣਾ। ਉਹਨਾਂ ਨੇ, ਮੈਂ ਹੁਣ ਕਹਿਣਾ ਨਹੀਂ ਚਾਹੁੰਦਾ, ਬਾਰ-ਬਾਰ ਸ਼ਬਦ ਚੰਗੇ ਨਹੀਂ ਲੱਗਦੇ। ਉਹ ਛੱਡ ਦੋ ਖਹਿੜਾ, ਤੁਹਾਡੀ ਸਿੱਖੀ ਨੂੰ ਵੀ ਪੈ ਗਏ, ਤੁਹਾਡੀ ਨੌਜਵਾਨੀ ਨੂੰ ਵੀ ਪੈ ਗਏ, ਤੁਹਾਡੇ ਸਿੱਖਾਂ ਦੇ ਹੱਕ 'ਚ ਗੱਲ ਕਰਨ ਵਾਲੇ ਲੀਡਰ ਖਹਿਰੇ ਨੂੰ ਵੀ ਪੈ ਗਏ। ਕਿੰਨਿਆਂ ਕੁ ਨੂੰ ਪੈਣਗੇ ਯਾਰ? ਤੇ ਤੁਸੀਂ ਕਦੋਂ ਤੱਕ ਇਹਨਾਂ ਦੀਆਂ ਭੇਡਾਂ ਬਣੇ ਰਹੋਗੇ? ਕਦੋਂ ਤੱਕ ਇਹਨਾਂ ਦੇ ਪਿੱਛੇ ਲੱਗੇ ਰਹੋਗੇ ਬਾਈ? ਅਣਖਾਂ ਜਾਗਣਗੀਆਂ, ਜ਼ਮੀਰਾਂ ਜਾਗਣਗੀਆਂ, ਜਾਂ ਫਿਰ ਫੋਕੀ ਚੌਧਰਾਂ ਦੇ ਮਾਰੇ ਇਹਨਾਂ ਦੇ ਪਿੱਛੇ ਫਿਰਦੇ ਰਹੋਗੇ? ਪਰ ਜਾਗੇ ਐ, 60% ਨੌਜਵਾਨ ਜਾਗੇ ਐ ਇਸ ਵਾਰ। ਤੇ ਮੈਂ ਨਾ ਨੌਜਵਾਨਾਂ ਨੂੰ ਕਹਿ ਦਾਂ ਕਿ ਅੱਜ ਮੀਟਿੰਗ ਤੇ ਬਾਈ ਹੋਰਾਂ ਨੂੰ ਸੱਦਿਆ ਸੀ, ਬਾਈ ਹੋਰੀ ਮੀਟਿੰਗ ਤੇ ਜਾ ਕੇ ਆਏ ਆ। ਤੇ ਨੌਜਵਾਨੋ, ਰੋਸ ਢਿੱਲਾ ਨਹੀਂ ਕਰਨਾ, ਢਿੱਲੇ ਨਹੀਂ ਪੈਣਾ, ਕਿਉਂਕਿ ਸਰਕਾਰਾਂ ਮੀਟਿੰਗਾਂ ਤੇ ਸੱਦਦੀਆਂ ਹੁੰਦੀਆਂ ਨੇ। ਕਿਉਂ? ਕਿਉਂਕਿ ਜੋਸ਼ ਢਿੱਲਾ ਪੈ ਜੇ, ਕਿਉਂਕਿ ਬਿਖਰ ਜਾਣ, ਕਿਉਂਕਿ ਇਹਨਾਂ ਦੇ ਮਨ 'ਚ ਦਰਦ ਜਿਹੜਾ ਹੁੰਦਾ ਨਾ, ਉਹ ਦਰਦ ਮਿਟ ਜਾਵੇ ਕਿ ਸਰਕਾਰ ਛੱਡਣ ਲੱਗੀ ਹੈ।
ਇਹੀ ਸਾਡੇ ਨਾਲ ਦਿੱਲੀ ਸਰਕਾਰ ਕਰਦੀ ਰਹੀ ਆ ਜਦੋਂ ਅੰਦੋਲਨ ਲੜਿਆ। ਬੜੀਆਂ ਮੀਟਿੰਗਾਂ ਕੀਤੀਆਂ, ਕਿੰਨੀਆਂ ਮੀਟਿੰਗਾਂ ਤੋਂ ਬਾਅਦ ਹੱਲ ਹੋਇਆ। ਇਸੇ ਕਰਕੇ ਬਾਈ ਅੱਜ ਮੀਟਿੰਗ ਹੋਈ ਹੈ, ਇੱਕ ਮੀਟਿੰਗ ਕੱਲ ਨੂੰ 11 ਵਜੇ ਹੈ। ਢਿੱਲੇ ਨਾ ਪਿਓ, ਤਿਆਰੀਆਂ ਆਪਦੀਆਂ ਮੁਕੰਮਲ ਰੱਖਿਓ। 1 ਤਰੀਕ ਵਾਲੇ ਪ੍ਰੋਗਰਾਮ 'ਚ ਵੀ ਤੇ 3 ਤਰੀਕ ਵਾਲੇ ਪ੍ਰੋਗਰਾਮ 'ਚ ਵੀ ਤਿਆਰੀਆਂ ਮੁਕੰਮਲ ਰੱਖਿਓ। ਇਹ ਜਿਹੜਾ ਆਪਾਂ ਨੇ ਜ਼ੁਲਮ ਦਾ ਸਾਹਮਣਾ ਕਰਨਾ ਨਾ, ਇਹ ਇਕੱਠੇ ਹੋ ਕੇ ਕਰਨਾ ਪਊ, ਇਹ ਇੱਕ ਹੋ ਕੇ ਕਰਨਾ ਪਊ। ਤਾਂ ਮੈਂ ਹੱਥ ਜੋੜ ਕੇ ਕਹਿਣਾ ਕਿ ਤਿਆਰੀਆਂ ਮੁਕੰਮਲ ਰੱਖਿਓ 1 ਤਰੀਕ ਦੇ ਪ੍ਰੋਗਰਾਮ ਦੀ ਵੀ ਤੇ 3 ਤਰੀਕ ਨੂੰ ਤਾਂ ਵੱਡੇ ਵੱਡੇ ਕਾਫਲੇ ਬਣਾ ਕੇ ਪਹਿਲਾਂ ਵਾਂਗੂ ਟਰੈਕਟਰ ਟਰਾਲੀਆਂ, ਕਿਉਂਕਿ 1 ਤਰੀਕ ਦਾ ਜਿਹੜਾ ਪ੍ਰੋਗਰਾਮ ਹੈ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਿਮਰਜੀਤ ਸਿੰਘ ਮਾਨ ਜੋ ਇੱਥੇ ਸਾਡੇ ਸੰਗਰੂਰ ਪਾਰਟੀ ਵੱਲੋਂ ਰੱਖਿਆ ਗਿਆ ਹੈ, ਜੋ ਕਿ ਧੂਰੀ ਦਾ ਪ੍ਰੋਗਰਾਮ ਹੈ, ਤੇ 3 ਤਰੀਕ ਦਾ ਸੰਯੁਕਤ ਕਿਸਾਨ ਮੋਰਚਾ ਸਮੁੱਚੀਆਂ ਦਾ ਰੱਖਿਆ ਹੋਇਆ ਪ੍ਰੋਗਰਾਮ ਹੈ। ਇਸ ਕਰਕੇ 1 ਨੂੰ ਵੀ ਵੱਧ ਤੋਂ ਵੱਧ ਪਹੁੰਚੋ ਤੇ 3 ਨੂੰ ਵੀ ਵੱਧ ਤੋਂ ਵੱਧ ਪਹੁੰਚਿਓ। ਹਾਂ, ਜੇ ਕੱਲ ਨੂੰ ਮਸਲਾ ਹੱਲ ਹੁੰਦਾ ਹੈ, ਸਾਡਾ ਭਾਨਾ ਬਾਈ ਰਿਹਾ ਹੁੰਦਾ ਹੈ, ਤਾਂ ਫਿਰ ਇਹ ਪ੍ਰੋਗਰਾਮ ਰੱਦ ਕੀਤੇ ਜਾਣਗੇ। ਪਰ ਜਦੋਂ ਤੱਕ ਭਾਨਾ ਆਪਣੇ ਵਿੱਚ ਨਹੀਂ ਆਉਂਦਾ, ਜਦੋਂ ਤੱਕ ਉਹਨੂੰ ਰਿਹਾ ਨਹੀਂ ਕਰਦੇ ਬਿਨਾਂ ਸ਼ਰਤ ਤੋਂ, ਜਦੋਂ ਤੱਕ ਉਹਤੇ ਝੂਠੇ ਪਰਚੇ ਰੱਦ ਨਹੀਂ ਕਰਦੇ, ਉਦੋਂ ਤੱਕ ਬਾਈ, ਉਦੋਂ ਤੱਕ ਇਹ ਨਾ ਸੋਚਿਓ ਕਿ ਆਪਣੇ ਪ੍ਰੋਗਰਾਮ ਰੱਦ ਹੋ ਜਾਣਗੇ। ਪ੍ਰੋਗਰਾਮ ਆਪਣੇ ਰਹਿਣਗੇ। ਪ੍ਰੋਗਰਾਮ ਭਾਨਾ ਆਪਣੇ ਵਿੱਚ ਆ ਕੇ ਨਹੀਂ ਖੜਦਾ, ਰਿਹਾ ਨਹੀਂ ਹੁੰਦਾ ਬਿਨਾਂ ਸ਼ਰਤ ਤੋਂ, ਤੇ ਉਹਦੇ ਜਿਹੜੇ ਪਰਚੇ ਆ ਉਹ ਰੱਦ ਨਹੀਂ ਕੀਤੇ ਜਾਂਦੇ, ਉਦੋਂ ਤੱਕ ਆਪਾਂ ਨੇ ਆਪਣੇ ਪ੍ਰੋਗਰਾਮ ਦੀਆਂ ਤਿਆਰੀਆਂ ਵਿੱਢੀ ਰੱਖਣੀਆਂ ਨੇ। ਸੋ ਜਿਹੜੇ ਪ੍ਰਸ਼ਾਸਨ ਵਾਲੇ ਭਰਾ ਨੇ, ਮੈਂ ਬਾਰ-ਬਾਰ ਕਹਿਣਾ ਕਿ ਬਾਈ ਤੁਸੀਂ ਸਾਡੇ ਹੋ, ਤੁਹਾਡੇ ਨਾਲ ਕੋਈ ਗੁੱਸਾ ਨਹੀਂ, ਸੱਚੀ ਮੈਂ ਦਿਲੋਂ ਕਹਿਣਾ, ਕਿਉਂਕਿ ਤੁਹਾਡੇ ਉੱਪਰੋਂ ਹੁਕਮ ਆਉਂਦੇ ਆ, ਤੁਹਾਨੂੰ ਵੀ ਇਹ ਤੰਗ ਕਰਦੇ ਆ, ਤੁਹਾਡਾ ਜੀ ਨਹੀਂ ਕਰਦਾ ਪੰਜਾਬ ਦੇ ਲੋਕਾਂ ਤੋਂ ਬੁਰੇ ਕਹਾਉਣ ਨੂੰ, ਤੁਹਾਡਾ ਵੀ ਖੂਨ ਖੌਲਦਾ, ਤੁਸੀਂ ਵੀ ਤੜਫਦੇ ਹੋ ਜਦੋਂ ਕਿਸੇ ਤੇ ਤਸ਼ੱਦਦ ਕਰਦੇ ਹੋ। ਪਰ ਜਦੋਂ ਪੰਜਾਬ ਦਾ ਮੁੱਖ ਮੰਤਰੀ ਇਹ ਕਹਿ ਦੇ ਕਿ ਮੈਨੂੰ Video ਕਾਲ ਲਾ ਕੇ ਦਿਖਾਓ, ਤੇ ਫਿਰ ਤੁਸੀਂ ਨਾ ਉਧਰ ਦੇ ਨਾ ਉਧਰ ਦੇ, ਭਾਵੇਂ ਜਿੱਡਾ ਵੀ ਵੱਡਾ ਕੋਈ ਮੁਲਾਜ਼ਮ ਹੈ, ਅਫਸਰ ਹੈ, ਉਹਨੂੰ ਫਿਰ ਕਰਨਾ ਪੈਂਦਾ ਹੈ। ਹਾਂ, ਤੁਹਾਡੇ ਕੋਈ ਸਾਰੇ ਨਹੀਂ, ਇਹ ਮੈਂ ਤੁਹਾਡੇ ਹਾਂ ਦੇ ਹਾਂ ਦੇ ਵਿੱਚ ਹਾਂ ਦਾ ਨਾਰਾ ਮਾਰਦਾ ਕਿ ਤੁਹਾਨੂੰ ਸਰਕਾਰ ਤੁਹਾਡੀਆਂ ਬਾਹਾਂ ਬੰਨ੍ਹ ਦਿੰਦੀ ਹੈ, ਸਰਕਾਰ ਤੁਹਾਡੇ ਹੱਥ ਲੈਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਬਾਈ ਹੱਥ ਜੋੜ ਕੇ ਅਪੀਲ ਹੈ ਕਿ ਪ੍ਰਸ਼ਾਸਨ ਵਾਲੇ ਭਰਾਵੋ, ਚਲੋ ਥੋੜਾ ਮੋਟਾ ਜ਼ਰੂਰ ਧਿਆਨ ਰੱਖਿਆ ਕਰੋ। ਅਸੀਂ ਤੁਹਾਡੇ ਆ ਤੇ ਤੁਸੀਂ ਸਾਡੇ ਹੋ, ਇੱਕੋ ਖੂਨ ਹੈ। ਇਸ ਕਰਕੇ ਬੇਨਤੀ ਆ ਸੀ, ਜਿਉਂਦੇ ਵਸਦੇ ਰਹੋ। ਜਿਹੜੇ ਭਰਾ ਸਾਥ ਦੇ ਰਹੇ ਨੇ, ਬਹੁਤ ਬਹੁਤ ਧੰਨਵਾਦ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ ਤੇ ਇਕੱਠ ਜਿਹੜੇ ਕਰਨੇ ਆ ਉਹਦੇ ਵਿੱਚ ਵੱਧ ਤੋਂ ਵੱਧ ਤਿਆਰੀਆਂ ਕਰਦੇ ਰਹੋ, ਜ਼ੁਲਮ ਦੇ ਖਿਲਾਫ ਲੜਦੇ ਰਹੋ, ਸੰਘਰਸ਼ ਕਰਦੇ ਰਹੋ, ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਕਰਦੇ ਰਹੋ, ਸ਼ਾਂਤਮਈ ਹੋ ਕੇ, ਲਾਮਬੰਦ ਹੋ ਕੇ, ਇਕੱਠੇ ਹੋ ਕੇ। ਇਹ ਨਾ ਹੋਵੇ ਕਿ ਆਪਾਂ ਹੁੱਲੜਬਾਜ਼ੀ ਕਰੀਏ ਤੇ ਜੋ ਸਰਕਾਰ ਚਾਹੁੰਦੀ ਹੈ ਉਹਨੂੰ ਆਪਾਂ ਮੌਕਾ ਦੇ ਦਈਏ।